ਆਗਰੇ ਦੀ ਧਰਤੀ ਤੋਂ ਸੰਗਤ ਆਈ। ਉਹ ਗੁਰੂ ਕੇ ਸਿੱਖ ਕਹਿੰਦੇ ਮਹਾਰਾਜ ਜੀ ਨੂੰ ਆ ਕੇ ਮਿਲੇ, ਦਰਸ਼ਨ ਕੀਤੇ। ਆਂਹਦੇ ਨੇ, ਮਹਾਰਾਜ, ਵੀ ਜਿਹੜੇ ਜੋਗੀ ਨੇ, ਸੰਨਿਆਸੀ ਨੇ, ਜੰਗਮ ਨੇ, ਉਹ ਬੜਾ ਤੰਗ ਕਰਦੇ ਸਾਨੂੰ। ਮਹਾਰਾਜ ਕਹਿੰਦੇ, ਭਾਈ ਕਿਉਂ ਤੰਗ ਕਰਦੇ ਆ? ਕਹਿੰਦੇ ਜੀ ਉਹ ਆਖਦੇ ਨੇ ਵੀ ਤੁਸੀਂ ਗ੍ਰਹਿਸਤੀ ਹੋ, ਪਰਿਵਾਰ ਵਾਲੇ ਹੋ, ਤੇ ਗ੍ਰਹਿਸਤੀ ਬੰਦਾ ਪਰਿਵਾਰ ਵਿੱਚ ਰਹਿ ਕੇ ਉਹ ਕਦੇ ਵੀ ਮੋਕਸ਼ ਨੂੰ ਪ੍ਰਾਪਤ ਨਹੀਂ ਹੋ ਸਕਦਾ, ਵੀ ਤੁਸੀਂ ਦਵੈਸ਼ ਈਰਖਾ ਇਹਨਾਂ ਚੀਜ਼ਾਂ ਤੋਂ ਬਚ ਨਹੀਂ ਸਕਦੇ। ਤੇ ਮਹਾਰਾਜ ਇਹਦਾ ਮਤਲਬ ਹੈ ਬਈ ਵਿਆਹ ਜਿਹੜਾ ਉਹ ਨਹੀਂ ਕਰਨਾ ਚਾਹੀਦਾ, ਪਰਿਵਾਰ ਵਾਲਾ ਨਹੀਂ ਬਣਨਾ ਚਾਹੀਦਾ। ਤੇ ਗੁਰੂ ਅਰਜਨ ਦੇਵ ਪਾਤਸ਼ਾਹ ਮਹਾਰਾਜ ਕਹਿੰਦੇ, ਨਹੀਂ, ਤੁਹਾਨੂੰ ਤਾਂ ਸਗੋਂ ਚਾਰ ਚਾਰ ਵਿਆਹ ਹੋਰ ਕਰਨੇ ਚਾਹੀਦੇ। ਉਹ ਬੜੇ ਹੈਰਾਨ ਹੋਏ, ਵੇਖਣ ਮਹਾਰਾਜ ਵੱਲ ਵੀ ਇਹ ਸਤਿਗੁਰਾਂ ਨੇ ਕੀ ਕਹਿ ਦਿੱਤਾ। ਤੇ ਗੁਰੂ ਅਰਜਨ ਦੇਵ ਪਾਤਸ਼ਾਹ ਮੁਸਕਰਾ ਕੇ ਕਹਿੰਦੇ ਨੇ, ਉਹ ਜਿਹੜੇ ਚਾਰ ਵਿਆਹ ਨੇ ਉਹ ਤਨ ਨਾਲ ਨਹੀਂ, ਉਹ ਮਨ ਨਾਲ ਕਰਨੇ ਨੇ। ਆਖਿਆ, ਮਹਾਰਾਜ ਉਹ ਕਿਹੜੇ? ਸਤਿਗੁਰਾਂ ਨੇ ਚਾਰ ਸ਼ਬਦ ਵਰਤੇ, ਕਰੁਣਾ, ਮੈਤਰੀ, ਮੁਦਤਾ ਤੇ ਉਪੇਖਿਆ। ਇਹ ਚਾਰ ਸ਼ਬਦ ਕਹੇ ਮਹਾਰਾਜ ਜੀ ਨੇ। ਆਖਿਆ, ਸਤਿਗੁਰੂ ਇਹਦੀ ਵਿਆਖਿਆ। ਕਹਿੰਦੇ ਤੇ ਇਹਨਾਂ ਚੀਜ਼ਾਂ ਦੇ ਮਨ ਵਾਲੇ ਬਿਰਤੀਆਂ ਨੇ ਚਾਰ, ਜਿਹੜੀਆਂ ਮਨ ਕਰਕੇ ਧਾਰਨ ਕਰਨੀਆਂ। ਕਰੁਣਾ ਕੀ ਹੈ? ਤਰਸ, ਦਇਆ। ਕਹਿੰਦੇ ਗ੍ਰਹਿਸਤੀ ਮਨੁੱਖ ਦੇ ਜੀਵਨ ਦੇ ਵਿੱਚ ਦਇਆ ਦੀ ਬੜੀ ਵੱਡੀ ਥਾਂ ਹੈ। ਧਰਮੀ ਮਨੁੱਖ ਦੇ ਅੰਦਰ ਵੀ ਦਇਆ ਹੋਣੀ ਚਾਹੀਦੀ, ਕਿਉਂਕਿ ਦਇਆ ਨੂੰ ਧਰਮ ਦੀ ਮਾਂ ਆਖਿਆ ਗਿਆ। ਧਰਮ ਪੁੱਤਰ ਏ ਤੇ ਦਇਆ ਮਾਂ ਹੈ। ਕਹਿੰਦੇ ਤੁਹਾਡੇ ਅੰਦਰ ਦਇਆ ਜਿਹੜੀ ਆ ਹੋਣੀ, ਇੱਕ ਤਾਂ ਤੁਸੀਂ ਆਪਣੇ ਮਨ ਨਾਲ ਕਰੁਣਾ ਰੂਪੀ ਜਿਹੜੀ ਆ ਉਹ ਬਿਰਤੀ, ਉਹਦਾ ਵਿਆਹ ਕਰੋ, ਉਹਨੂੰ ਆਪਣੇ ਜੀਵਨ ਵਿੱਚ ਵਿਆਹ ਕੇ ਲੈ ਕੇ ਆਓ, ਉਹਨੂੰ ਪਰਨਾਓ। ਤੇ ਜੀਵਨ ਦੇ ਵਿੱਚ ਨਿਰਦੈਤਾ ਨੂੰ ਛੱਡ ਕੇ, ਦਵੈਸ਼ ਈਰਖਾ ਨੂੰ ਛੱਡ ਕੇ ਉਹਦੀ ਥਾਂ ਤੇ ਦਇਆ ਜਿਹੜੀ ਕਰੁਣਾ ਹੈ ਉਹ ਜੀਵਨ ਵਿੱਚ ਪਰਨਾਉਣੀ ਤੁਸੀਂ। ਦੂਸਰੀ ਮਹਾਰਾਜ ਕਹਿੰਦੇ ਆ ਮੈਤਰੀ ਭਾਵ, ਮਿੱਤਰਤਾ ਵਾਲਾ ਭਾਵ, ਭਾਵ ਕਿ ਦਵੈਸ਼ ਈਰਖਾ ਜੀਵਨ ਵਿੱਚੋਂ ਕੱਢਣੀ, ਵੈਰ ਵਿਰੋਧ ਕੱਢਣਾ, ਉਹਦੀ ਥਾਂ ਤੇ ਮਿੱਤਰਤਾ ਕਰਨੀ, ਸਖਾਪਨ ਹੋਣਾ। ਜਿਹਨੂੰ ਮਹਾਰਾਜ ਕਹਿੰਦੇ, ਵਿਸਰ ਗਈ ਸਭ ਤਾਤ ਪਰਾਈ, ਜਬ ਤੇ ਸਾਧ ਸੰਗਤ ਮੋਹਿ ਪਾਈ, ਨਾ ਕੋ ਬੈਰੀ ਨਹੀਂ ਬੇਗਾਨਾ, ਸਗਲ ਸੰਗ ਹਮ ਕੋ ਬਣ ਆਈ। ਕਹਿੰਦੇ ਇਹ ਤੁਹਾਡੇ ਅੰਦਰ ਮੈਤਰੀ ਭਾਵ ਜਿਹੜਾ ਮਿੱਤਰਤਾ ਵਾਲਾ ਭਾਵ ਹੋਣਾ ਚਾਹੀਦਾ।
ਆਏ ਮਿਲ ਗੁਰ ਸਿੱਖ ਆਏ ਮਿਲ ਤੂੰ ਮੇਰੇ ਗੁਰੂ ਕੇ ਪਿਆਰੇ। ਇਹ ਰਹਿਤਨਾਮਿਆਂ ਵਿੱਚ ਵੀ ਹੈ ਵੀ ਸਿੱਖ ਸਿੱਖ ਨਾਲ ਕਿਸੇ ਗੱਲੋਂ ਬੋਲ ਬੁਲਾਰਾ ਹੋਵੇ, ਜੇ ਸ਼ਾਮ ਤੱਕ, ਸਵੇਰੇ ਹੋਇਆ, ਸ਼ਾਮ ਤੱਕ ਫਤਿਹ ਦੀ ਸਾਂਝ ਨਾ ਕਰਨ ਤੇ ਦੋਨੋਂ ਤਨਖਾਹੀਏ ਨੇ, ਵੀ ਮੈਤਰੀ ਭਾਵ ਹੈ ਨਹੀਂ ਇਹਨਾਂ 'ਚ। ਤੀਸਰੀ ਬਿਰਤੀ ਆਖੀ ਮੁਦਤਾ। ਮੁਦਤਾ ਦਾ ਅੱਖਰੀ ਅਰਥ ਹੁੰਦਾ ਖੁਸ਼ ਹੋਣਾ, ਪ੍ਰਸੰਨ ਹੋਣਾ। ਕਹਿੰਦੇ ਕਿਸੇ ਨੂੰ ਆਪਣੇ ਬਰਾਬਰ ਵੇਖੋ, ਧਨ ਪਦਾਰਥ 'ਚ ਹੋਵੇ, ਗੁਣ 'ਚ ਹੋਵੇ, ਰੁਤਬੇ 'ਚ ਹੋਵੇ, ਕਿਸੇ ਪ੍ਰਕਾਰ ਵੀ ਹੋਵੇ, ਤੁਹਾਨੂੰ ਲੱਗਦਾ ਤੁਹਾਡੇ ਨਾਲੋਂ ਸਿਆਣਾ ਵੀ ਆ, ਉਹਦੇ ਕੋਲ ਆਪ ਚੱਲ ਕੇ ਜਾਓ, ਬੁਲਾਓ। ਤੇ ਕਿਸੇ ਨੂੰ ਜਿਹੜਾ ਮੁਕਾਮ ਤੇ ਵੇਖ ਕੇ ਮਨ ਵਿੱਚ ਸਾੜਾ ਨਾ ਲਿਆਓ, ਈਰਖਾ ਨਾ ਲਿਆਓ, ਸ਼ਰੀਕਪੁਣਾ ਨਾ ਕਰੋ, ਵੇਖ ਕੇ ਖੁਸ਼ ਹੋਵੋ, ਪ੍ਰਸੰਨ ਹੋਵੋ, ਤੇ ਗੁਣ ਹੈ ਤੇ ਉਹਦੀ ਸ਼ੋਭਾ ਕਰੋ। ਇਹ ਹੁੰਦਾ ਕਿਸੇ ਦਾ ਸੁੱਖ ਵੇਖ ਕੇ ਖੁਸ਼ ਹੋਣਾ। ਤੇ ਆਮ ਕਰਕੇ ਆਪਾਂ ਕਹਿੰਦੇ ਗੱਲ, ਇਹਦੇ ਵਿੱਚ ਝੂਠ ਵੀ ਕੋਈ ਨਹੀਂ। ਉਹ ਬੜਾ ਸੋਹਣਾ ਕਿਸੇ ਨੇ ਲਿਖਿਆ, ਉਹ ਕਹਿੰਦਾ ਜੀ ਕੋਈ ਰੱਬ ਦਾ ਪਿਆਰਾ ਸੀ, ਉਹ ਕਿਸੇ ਦੇ ਘਰ ਠਹਿਰਦਾ ਜਾ ਕੇ, ਤੇ ਉਹ ਜਿੰਨੀ ਵਾਰੀ ਕਹਿੰਦੇ ਮੈਂ ਜਾਣਾ ਸਾਲ 2 ਸਾਲ, ਤੇ ਉਹਨੇ ਘਰ ਹੀ ਵਿਖਾਈ ਜਾਣਾ। ਕਈ ਬੰਦਿਆਂ ਦੀ ਬਿਰਤੀ ਹੁੰਦੀ ਇਹੋ ਜਿਹੀ, ਉਹ ਇਹ ਵੀ ਨਹੀਂ ਵੇਖਦੇ ਵੀ ਬੰਦਾ ਕਿਹੜਾ, ਤੈਨੂੰ ਵਿਖਾ ਕੀ ਰਹੇ ਆ। ਵੀ ਇਹੋ ਜਿਹੇ ਵੀ ਹੁੰਦੇ ਜਿਹੜੇ ਜਾ ਕੇ ਫਲੱਸ਼ ਵਿਖਾਉਣ ਲੱਗ ਜਾਂਦੇ ਵੀ ਅਸੀਂ ਇੰਨੇ ਦੀ ਲਾਈ ਹੈ। ਵੀ ਇਹ ਵੀ ਚੀਜ਼ਾਂ ਕੋਈ ਵਿਖਾਉਣ ਵਾਲੀਆਂ ਨੇ, ਦੱਸੋ। ਇਹੋ ਜਿਹੀ ਵੀ ਜਿਹੜੀ ਉਹ ਮੂੜ੍ਹਤਾ ਹੁੰਦੀ ਹੈ। ਉਹਨੇ ਆਈ ਵਾਰੀ ਕਹਿੰਦੇ ਜਦੋਂ ਜਾਣਾ ਉਹਨੂੰ ਵਿਖਾਉਣਾ ਜੀ ਇੰਨਾ ਕਰੋੜ ਤੇ ਆਹ ਤੇ ਆਹ ਬਣਿਆ ਤੇ ਆਹ ਬਣਿਆ। ਉਹ ਕਹਿੰਦੇ ਜਦੋਂ ਮੈਂ ਦੋ ਗੇੜੇ ਤਿੰਨ ਹੋ ਗਏ ਸੀ ਵਿਖਾਉਂਦੇ, ਜੋ ਤੀਜਾ ਗੇੜਾ ਕਿਤੇ ਗਿਆ ਨਾ 6-7 ਸਾਲੀਂ, ਤੇ ਉਹ ਬੰਦਾ ਕਹਿੰਦੇ ਮੈਂ ਜਿਵੇਂ ਬੰਦਾ ਪ੍ਰਿਪੇਅਰ ਹੁੰਦਾ ਵੀ ਪਿਛਲੀ ਵਾਰੀ ਨਹੀਂ ਹੁਣ ਵੀ ਐਵੇਂ ਕਰੇਗਾ। ਉਹ ਗਏ, ਪਰ ਕਹਿੰਦੇ ਵੀ ਐਤਕੀਂ ਨਾ ਉਹ ਵਿਚਾਰਾ ਉਦਾਸ ਜਿਹਾ, ਤੇ ਉਹਨੇ ਕੋਠੀ ਦੀ ਕੋਈ ਗੱਲ ਨਾ ਕੀਤੀ, ਘਰ ਦੀ ਕੋਈ ਗੱਲ ਨਾ ਕੀਤੀ ਵੀ ਮੇਰਾ ਇੰਜ ਜੀ, ਮੇਰਾ ਇੰਜ ਜੀ। ਉਹ ਕੁਛ ਕਵੇ ਨਾ, ਤੇ ਉਹ ਜਿਵੇਂ ਘਰ ਬੰਦਾ ਲਗਾਤਾਰ ਜਾਂਦਾ, ਤੇ ਉਹ ਬੀਬੀ ਜੀ ਨੂੰ ਪੁੱਛਦੇ, ਭੈਣ ਜੀ ਵੀ ਕੀ ਗੱਲ ਅੱਜ ਇਹ ਬੰਦਾ ਥੋੜ੍ਹਾ ਇੱਧਰ ਉੱਧਰ ਹੈ, ਵੀ ਉਦਾਸ ਜਿਹਾ ਕਿਉਂ ਆ, ਵੀ ਇਹ ਘਰ ਕਿਉਂ ਨਹੀਂ ਵਿਖਾ ਰਿਹਾ, ਅੱਗੇ ਤਾਂ ਘਰ ਹਰ ਵਾਰੀ ਕਹਿੰਦਾ ਆਹ ਵੇਖੋ ਜੀ, ਆਹ ਵੇਖੋ। ਉਹ ਕਹਿੰਦੀ ਜੀ ਅਸਲ ਵਿੱਚ ਮੇਰੇ ਤੋਂ ਨਾ ਪੁੱਛੋ ਤੇ ਇਹਦੇ ਤੋਂ ਹੀ ਪੁੱਛ ਲਓ ਤੇ ਜ਼ਿਆਦਾ ਵਧੀਆ ਰਹੂ। ਉਹ ਆ ਗਿਆ, ਕਹਿੰਦੇ ਵੀ ਕੀ ਗੱਲ ਐ, ਇਸ ਵਾਰੀ ਤੂੰ ਨਾ ਮੈਨੂੰ ਕੋਈ ਬੈੱਡਰੂਮ ਦੀ, ਨਾ ਇੱਧਰ ਦੀ, ਵੀ ਆਹ ਮੇਰਾ ਡਰਾਇੰਗ ਰੂਮ ਆ, ਮੇਰਾ ਆ ਜੀ ਇੱਥੇ ਆਹ ਲਾਇਆ ਲਾਇਆ। ਉਹ ਕਹਿੰਦਾ ਜੀ ਹੁਣ ਕੀ ਵਿਖਾਉਣਾ, ਮੇਰਾ ਦੋ ਮੰਜ਼ਲਾ ਮਕਾਨ ਸੀ, ਗੁਆਂਢ 'ਚ ਕਿਸੇ ਨੇ ਤਿੰਨ ਮੰਜ਼ਲਾ ਪਾ ਛੱਡਿਆ, ਹੁਣ ਮੈਨੂੰ ਬੜਾ ਦੁੱਖ ਹੁੰਦਾ। ਮਤਲਬ ਉਹਦਾ ਕੁਛ ਘਟਿਆ ਨਹੀਂ ਆ, ਆਪਣੀਆਂ ਦੋ ਮੰਜ਼ਲਾਂ ਜਿਹੜੀਆਂ ਏਡੀਆਂ ਸੋਹਣੀਆਂ ਲੱਗਦੀਆਂ ਸੀ, ਹੁਣ ਸਾੜਾ ਇਸ ਗੱਲ ਦਾ ਆ ਗਿਆ ਵੀ ਗੁਆਂਢ 'ਚ ਤਿੰਨ ਮੰਜ਼ਲਾਂ ਕਿਸੇ ਨੇ ਕਿਉਂ ਪਾ ਲਈਆਂ। ਇਹ ਮੁਦਤਾ, ਇਹ ਆ ਈਰਖਾ ਤੇ ਸਾੜੇ ਵਾਲੀ ਬਿਰਤੀ। ਕਿਸੇ ਨੂੰ ਕੁਝ ਮਿਲਿਆ, ਸਾਡਾ ਕੁਝ ਖੋਹਿਆ ਨਹੀਂ ਗਿਆ।
ਲੇਕਿਨ ਅਸੀਂ ਕਹਿੰਦੇ ਉਹਨੂੰ ਕਿਉਂ ਮਿਲ ਗਿਆ? ਕਹਿੰਦੇ ਮੁਦਤਾ ਵਾਲੀ ਬਿਰਤੀ ਅਪਣਾਓ, ਕਿਸੇ ਨੂੰ ਕੁਝ ਮਿਲਿਆ, ਕੋਈ ਪ੍ਰਾਪਤੀ ਹੋਈ ਏ, ਕੋਈ ਗੁਣ ਵਿੱਚ ਉੱਪਰ ਏ, ਤੇ ਖੁਸ਼ ਹੋਵੋ, ਖਿੜੇ ਮੱਥੇ ਉਹਨੂੰ ਮਿਲੋ ਜਾ ਕੇ, ਸਾੜਾ ਨਾ ਕਰੋ, ਇੱਜ਼ਤ ਕਰੋ। ਇਹ ਵੀ ਬਿਰਤੀ ਕਹਿੰਦੇ ਇਹਨੂੰ ਵੀ ਵਿਆਹੁਣਾ ਤੁਸੀਂ। ਅਖੀਰਲੀ ਚੌਥੀ ਬਿਰਤੀ ਉਪੇਖਿਆ। ਪਹਿਲੀ ਕਰੁਣਾ, ਦੂਸਰੀ ਮੈਤਰੀ, ਤੀਸਰੀ ਮੁਦਤਾ, ਚੌਥੀ ਉਪੇਖਿਆ। ਮਹਾਰਾਜ ਕਹਿੰਦੇ ਜੀ ਇਹਦਾ ਮਤਲਬ ਉਪੇਖਿਆ ਦਾ ਅਰਥ ਹੈ ਓਪਰਾਪਣ। ਕਿਸੇ ਬੰਦੇ ਨਾਲ ਤੁਸੀਂ ਬਹੁਤ ਪਿਆਰ ਕਰਦੇ ਹੋ, ਉਹਦੇ ਨਾਲ ਸਾਕ ਸੰਬੰਧ ਨਿਭਾਉਂਦੇ, ਭਾਵ ਕਿ ਮਿੱਤਰਤਾ, ਸਖਾਪਣ, ਪਰ ਉਹ ਫੇਰ ਵੀ ਜਾਣਬੁੱਝ ਕੇ ਤੁਹਾਨੂੰ ਲੱਗਦਾ ਵੀ ਇਹ ਉਲਟਾ ਹੀ ਚੱਲਦਾ, ਜਾਣਬੁੱਝ ਕੇ ਤੁਹਾਨੂੰ ਦੁਖੀ ਕਰਨਾ ਜਾਂ ਤੁਹਾਡੇ ਨਾਲ ਬਹਿਸ ਮੁਹਾਵਸਾ ਕਰਨਾ, ਸਿਰ ਅੜਾਉਣਾ, ਇਹੋ ਜਿਹਾ ਕੰਮ ਵੀ ਉਹਦੀ ਬਿਰਤੀ ਇਹੋ ਜਿਹੀ ਹੈ। ਕਹਿੰਦੇ ਫਿਰ ਉੱਥੇ ਓਪਰਾਪਣ ਧਾਰਨ ਕਰ ਲਓ। ਆਖਿਆ ਜੀ ਉਹ ਕਿਵੇਂ? ਕਹਿੰਦੇ ਜਿਵੇਂ ਆਪਾਂ ਕਿਸੇ ਦੂਸਰੇ ਸ਼ਹਿਰ ਦੇਸ਼ ਜਾਂਦੇ ਆ ਤੇ ਆਪਾਂ ਨੂੰ ਉੱਥੇ ਕੋਈ ਜਾਣਦਾ ਨਹੀਂ ਹੁੰਦਾ, ਕਿਸੇ ਨਾਲ ਕੋਈ ਗੱਲਬਾਤ ਨਹੀਂ, ਤੇ ਆਪਾਂ ਉਹਨਾਂ ਓਪਰੇ ਜੀਆਂ ਵਿੱਚ ਤੁਰੇ ਫਿਰਦੇ ਆ, ਸਾਨੂੰ ਕੋਈ ਫਰਕ ਨਹੀਂ ਪੈਂਦਾ। ਕਹਿੰਦੇ ਫਿਰ ਇਹੋ ਜਿਹੇ ਬੰਦੇ ਤੋਂ ਇਹੋ ਜਿਹੀ ਬ੍ਰਿਤ ਨੂੰ ਧਾਰਨ ਕਰ ਲਓ, ਜਿਹਨੂੰ ਗੁਰਬਾਣੀ ਚ ਆਖਿਆ ਸੰਤ ਮਿਲੈ ਕੇ ਸੁਣੀਐ ਕਹੀਐ, ਮਿਲੈ ਸੰਤ ਮਸਟ ਕਰ ਰਹੀ ਹੈ। ਕਹਿੰਦੇ ਇਹੋ ਜਿਹੀ ਬ੍ਰਿਤ ਨੂੰ ਧਾਰਨ ਕਰ ਲਓ ਤੇ ਜਦੋਂ ਇਹ ਜੀਵਨ ਵਿੱਚ ਦਾਤ ਤੁਸੀਂ ਪ੍ਰਾਪਤ ਕਰੋਗੇ, ਕਹਿੰਦੇ ਫਿਰ ਇਹ ਚਾਰ ਮਨ ਨਾਲ ਜਦੋਂ ਵਿਆਹ ਹੋਣਗੇ, ਤੁਹਾਡਾ ਜੀਵਨ ਜਿਹੜਾ ਹੈ ਉਹ ਉਸ ਮਾਲਕ ਦੇ ਘਰ ਵਿੱਚ, ਇਹ ਵੀ ਗ੍ਰਸਤ ਤੁਹਾਡਾ, ਤੇ ਇਹ ਜੀਵਨ ਜਿਹੜਾ ਜਦੋਂ ਇਹ ਗੁਣਾਂ ਨੂੰ ਧਾਰਨ ਕਰੋਗੇ ਉਸ ਦਾਤੇ ਦੇ ਦਰ ਤੇ ਪ੍ਰਵਾਨ ਚੜ ਜਾਏਗਾ। ਤੋ ਐਸੇ ਦੀਨ ਦੇ।